ਬਹੁਤ ਧੰਨਵਾਦ ਜੀ।
ਲਓ ਜੀ, ਕਰੀਏ 5-7 ਮਿੰਟ ਦੇ ਵਿੱਚ ਆਪਾਂ ਸਾਰੀ ਅਪਡੇਟ ਲੈ ਲਈਏ ਜੀ।
ਬਿਲਕੁਲ ਭੁਪਿੰਦਰ, ਸਭ ਤੋਂ ਪਹਿਲਾਂ ਤਾਂ ਗੱਲ ਬਲਵੰਤ ਸਿੰਘ ਰਾਜੋਆਣਾ ਦੀ ਹੀ, ਅਸੀਂ ਕੱਲ ਵੀ ਜ਼ਿਕਰ ਕੀਤਾ ਸੀਗਾ ਬਲਵੰਤ ਸਿੰਘ ਰਾਜੋਆਣਾ ਦਾ। ਤਾਂ ਅੱਜ SGPC ਵਫਦ ਅੱਜ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਮਿਲ ਕੇ ਆਇਆ, ਮੁਲਾਕਾਤ ਕਰਕੇ ਆਇਆ। SGPC ਪ੍ਰਧਾਨ ਸੀਗੇ, ਹੋਰ ਮੈਂਬਰ ਸੀਗੇ, ਉਹਨਾਂ ਦੇ ਵਕੀਲ ਸੀਗੇ। ਦਰਅਸਲ ਕੱਲ ਨੂੰ ਸੁਣਵਾਈ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਹੋਣੀ ਹੈ, ਹਾਲਾਂਕਿ ਥੋੜਾ ਜਿਹਾ ਸਸਪੈਂਸ ਹੈਗਾ ਉਸ ਤੇ ਕਿ ਕੱਲ ਨੂੰ ਸੁਣਵਾਈ, ਵੈਸੇ ਤਾਂ ਜਿਹੜੀ ਡੇਟ ਹੈ ਉਹ ਤਾਂ ਮੁਕਰਰ 15 ਅਕਤੂਬਰ ਹੀ ਕੀਤੀ ਗਈ ਹੈ ਜੋ ਕੱਲ ਨੂੰ ਬਣਦੀ ਹੈ, ਪਰ ਕਈ ਵਾਰ ਕੇਸ ਐਨਲਿਸਟ ਹੋਣਾ ਹੁੰਦਾ, ਉਹਦੀ ਡਿਟੇਲ ਲੇਟ ਆਉਂਦੀ ਹੈਗੀ ਹੈ। ਤੇ ਕੱਲ ਨੂੰ ਹੁਣ ਕੀ ਫੈਸਲਾ ਆਏਗਾ ਇਸ ਤੇ ਨਿਗਾਹਾਂ ਜ਼ਰੂਰ ਟਿਕੀਆਂ ਹੋਈਆਂ ਨੇ, ਕਿਉਂਕਿ ਪਿਛਲੀ ਸੁਣਵਾਈ ਦੇ ਵਿੱਚ ਕਾਫੀ ਤਲਖ ਟਿੱਪਣੀਆਂ ਸੁਪਰੀਮ ਕੋਰਟ ਦੇ ਵੱਲੋਂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਫਾਂਸੀ 'ਚ ਦੇਰੀ ਕਿਉਂ ਹੋਈ, ਸਮਾਂ ਰਹਿੰਦੇ ਫਾਂਸੀ ਕਿਉਂ ਨਹੀਂ ਦਿੱਤੀ ਗਈ, ਇਸ ਦੇ ਲਈ ਜ਼ਿੰਮੇਵਾਰ ਕੌਣ ਹੈ, ਕੇਂਦਰ ਸਰਕਾਰ ਨੂੰ ਸਵਾਲ ਸੀਗੇ। ਕਿਉਂਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਨੇ ਉਹਨਾਂ ਨੂੰ 31 ਅਗਸਤ 1995 ਨੂੰ ਜਦੋਂ ਬਲਵੰਤ ਸਿੰਘ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਤੇ ਦਿਲਾਵਰ ਸਿੰਘ ਦੇ ਵੱਲੋਂ ਜਦੋਂ ਜਿਹੜੇ ਉਸ ਵੇਲੇ ਦੇ ਤਤਕਾਲੀਨ ਸੀਐਮ ਬੇਅੰਤ ਸਿੰਘ ਨੂੰ ਇੱਕ ਬੰਬ ਧਮਾਕੇ ਦੇ ਵਿੱਚ ਉਡਾਇਆ ਜਾਂਦਾ, ਉਹ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ ਦਸੰਬਰ 1995 ਦੇ ਵਿੱਚ ਹੀ, ਤੇ ਫਿਰ ਕਰੀਬ 11 11.5 ਸਾਲ ਲੰਬਾ ਟਰਾਇਲ ਚੱਲਦਾ ਤੇ ਟਰਾਇਲ ਚੱਲਣ ਤੋਂ ਬਾਅਦ 2007 ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਹੁਣ ਫਾਂਸੀ ਦੀ ਸਜ਼ਾ ਜਦੋਂ ਸੁਣਾਈ ਜਾਂਦੀ ਹੈ ਤਾਂ 2007 ਦੇ ਵਿੱਚ ਉਹ ਫਾਂਸੀ ਦਿੱਤੀ ਨਹੀਂ ਜਾਂਦੀ। 2012 ਦੇ ਵਿੱਚ ਇੱਕ ਵਾਰ ਜ਼ਰੂਰ ਮਾਰਚ ਮਹੀਨੇ ਦੇ ਵਿੱਚ ਡੇਟ ਆਉਂਦੀ ਹੈ ਕਿ ਫਾਂਸੀ ਦਿੱਤੀ ਜਾਊਗੀ, ਪਰ ਫਾਂਸੀ ਦਿੱਤੀ ਨਹੀਂ ਗਈ ਹੈਗੀ, ਜਿਸ ਕਰਕੇ ਉਸ ਤੋਂ ਬਾਅਦ ਉਦੋਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀਗੇ ਜਾਂ ਫਿਰ ਉਸ ਵੇਲੇ ਜਿਹੜੀ ਅਕਾਲੀ ਬੀਜੇਪੀ ਦੀ ਸਰਕਾਰ ਸੀਗੀ, ਉਹਨਾਂ ਦੇ ਵੱਲੋਂ ਵੀ ਜਿਹੜਾ ਇਸ ਕੇਸ ਦੀ ਪੈਰਵੀ ਕੀਤੀ ਗਈ ਅਤੇ ਇੱਕ ਰਹਿਮ ਦੀ ਅਪੀਲ SGPC ਦੇ ਵੱਲੋਂ ਪਾਈ ਗਈ ਸੀਗੀ 2012 ਦੇ ਵਿੱਚ, ਉਦੋਂ ਫਾਂਸੀ ਟਾਲ ਦਿੱਤੀ ਗਈ। 12 ਤੋਂ ਬਾਅਦ ਹੁਣ 13 ਸਾਲ ਹੋ ਗਏ, 2025 ਆ ਗਿਆ, ਉਸ ਤੇ ਕੋਈ ਫੈਸਲਾ ਨਹੀਂ ਆਇਆ। ਫਿਰ 2020 ਦੇ ਕਰੀਬ ਇੱਕ ਪਟੀਸ਼ਨ ਪਾਈ ਗਈ ਕਿ ਉਸ ਤੇ ਫੈਸਲਾ ਲਓ। ਤਾਂ ਹੁਣ ਸੁਪਰੀਮ ਕੋਰਟ ਦੇ ਵਿੱਚ ਵਾਰ-ਵਾਰ ਕੇਂਦਰ ਸਰਕਾਰ ਨੂੰ ਸਮਾਂ ਦਿੱਤਾ ਗਿਆ ਕਿ ਤੁਸੀਂ ਇਸ ਤੇ ਫੈਸਲਾ ਲਓ, ਨਹੀਂ ਤਾਂ ਸਾਨੂੰ ਮਜਬੂਰਨ ਫੈਸਲਾ ਲੈਣਾ ਪਵੇਗਾ। ਤਾਂ ਹੁਣ ਕੇਂਦਰ ਸਰਕਾਰ ਨੇ ਕਈ ਹੀਅਰਿੰਗ ਦੇ ਵਿੱਚ ਕੋਈ ਫੈਸਲਾ ਲਿਆ ਨਹੀਂ ਹੈਗਾ, ਤੇ ਹੁਣ ਇਸ ਦੌਰਾਨ ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ ਤਾਂ ਸਾਨੂੰ ਫੈਸਲਾ ਲੈਣਾ ਪਵੇਗਾ। ਇਸ ਕਰਕੇ ਕੱਲ ਦੀ ਜਿਹੜੀ ਹੀਅਰਿੰਗ ਹੈ ਉਹ ਕਾਫੀ ਅਹਿਮ ਹੈ ਕਿ ਕੀ ਫੈਸਲਾ ਜਿਹੜਾ ਹੈ ਕੇਂਦਰ ਸਰਕਾਰ ਦੇ ਬਾਅਦ ਹੁਣ ਸੁਪਰੀਮ ਕੋਰਟ ਲੈਂਦਾ ਹੈ, ਕਿਉਂਕਿ ਸੁਪਰੀਮ ਕੋਰਟ ਜੇ ਆਪਣੇ ਪੱਧਰ ਤੇ ਕੋਈ ਫੈਸਲਾ ਲੈਂਦਾ ਹੈ ਤਾਂ ਫਿਰ ਉਹ ਫੈਸਲਾ ਕੀ ਹੋਏਗਾ, ਇਸ ਤੇ ਸਵਾਲ ਬਣਿਆ ਹੋਇਆ ਹੈ। ਤਾਂ ਹੁਣ ਸਭ ਦੀਆਂ ਨਿਗਾਹਾਂ ਕੱਲ ਨੂੰ ਸੁਪਰੀਮ ਕੋਰਟ ਤੇ ਨੇ। ਇੱਕ ਤਾਂ ਇਹ ਖਬਰ ਜਿਸ ਨੇ ਧਿਆਨ ਖਿੱਚਿਆ ਹੈ। ਇਸ ਤੋਂ ਬਿਨਾਂ ਇੱਕ ਹੋਰ ਜਿਹੜੀ ਖਬਰ ਹੈ, ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਉਹ ਇਹ ਹੈ ਕਿ ਰਾਜ ਸਭਾ ਦੇ ਵਿੱਚ ਜਿਹੜੇ ਕਾਗਜ਼ ਭਰੇ ਜਾਣੇ ਨੇ, ਅੱਜ ਉਹਨਾਂ ਦਾ ਆਖਰੀ ਦਿਨ ਸੀ। ਤਾਂ ਇੱਕ ਸ਼ਖਸ ਦੇ ਵੱਲੋਂ, ਉਹਦਾ ਨਾਮ ਹੈ ਨਵਨੀਤ ਚਤੁਰਵੇਦੀ, ਉਸ ਦੇ ਵੱਲੋਂ ਵੀ ਜਿਹੜੇ ਕਾਗਜ਼ ਨੇ ਉਹ ਦਾਖਲ ਕੀਤੇ ਗਏ ਸੀਗੇ। ਤਾਂ ਜਦੋਂ ਕਾਗਜ਼ ਦਾਖਲ ਕੀਤੇ ਗਏ, ਉਹਦੇ ਲਈ ਇਹ ਜ਼ਰੂਰੀ ਹੁੰਦਾ ਹੈ ਕਿ ਤੁਹਾਨੂੰ ਵਿਧਾਇਕਾਂ ਦੀ ਸਪੋਰਟ ਚਾਹੀਦੀ ਹੈ। ਤਾਂ ਉਸਨੇ ਕਿਹਾ ਕਿ ਮੇਰੇ ਕੋਲੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਂ ਦੇ ਤੇ 10-12 ਵਿਧਾਇਕਾਂ ਦੇ ਕਿ ਉਹਨਾਂ ਦੀ ਸਪੋਰਟ ਹੈ, ਕਾਗਜ਼ ਵੀ ਦਾਖਲ ਹੋ ਗਏ। ਪਰ ਜਦੋਂ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਜਿੰਨੇ ਵੀ ਜਿਹੜੇ ਦਸਤਖਤ ਸੀਗੇ ਉਹ ਫਰਜ਼ੀ ਸੀਗੇ। ਤਾਂ ਹੁਣ ਉਹਨੂੰ ਅੱਜ ਚੰਡੀਗੜ੍ਹ ਪੁਲਿਸ ਦੇ ਵੱਲੋਂ ਪਹਿਲਾਂ ਜਿਹੜੀ ਪੰਜਾਬ ਪੁਲਿਸ ਆ ਉਹ ਅਰੈਸਟ ਕਰਨ ਜਾਂਦੀ ਹੈ, ਉਸ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਇਸ ਵੇਲੇ ਆਮ ਆਦਮੀ ਪਾਰਟੀ ਇਲਜ਼ਾਮ ਲਾ ਰਹੀ ਹੈ ਕਿ ਬੀਜੇਪੀ ਇਸ ਦੇ ਪਿੱਛੇ ਹੈ, ਬੀਜੇਪੀ ਦੇ ਵੱਲੋਂ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਹੈ, ਬਚਾਇਆ ਜਾ ਰਿਹਾ ਹੈ। ਇਸ ਦੇ ਨਾਲ ਇੱਕ ਹੋਰ ਜਿਹੜੀ ਖਬਰ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ADGP ਜਿਹੜੇ ਵਾਈ ਪੂਰਨ ਕੁਮਾਰ ਨੇ, ਉਹਨਾਂ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ ਤੇ ਉਹਨਾਂ ਦੇ ਜਿਹੜੇ ਵਾਈਫ ਨੇ ਉਹ IAS ਨੇ, ਉਹਨਾਂ ਦੇ ਵਾਈਫ ਦੇ ਜਿਹੜੇ ਬ੍ਰਦਰ ਨੇ, ਭਾਵ ਕਿ ਉਹਨਾਂ ਦੇ ਸਾਲਾ ਸਾਹਿਬ ਨੇ, ਉਹ MLA ਨੇ ਪੰਜਾਬ ਦੇ ਵਿੱਚ ਬੱਲੂਆਣਾ ਤੋਂ ਕੋਟ ਫੱਤਾ।
ਜੀ। ਜੀ।
ਤੇ ਉਸ ਮਾਮਲੇ ਦੇ ਵਿੱਚ ਅੱਜ ਰਾਹੁਲ ਗਾਂਧੀ ਪਹੁੰਚੇ ਪੰਜਾਬ, ਚੰਡੀਗੜ੍ਹ, ਉਹਨਾਂ ਦੀ ਰਿਹਾਇਸ਼ ਤੇ ਪਰਿਵਾਰ ਨਾਲ ਮੁਲਾਕਾਤ ਕੀਤੀ। ਚਿਰਾਗ ਪਾਸਵਾਨ ਕੇਂਦਰੀ ਮੰਤਰੀ ਉਹ ਪਹੁੰਚੇ, ਉਸ ਤੋਂ ਪਹਿਲਾਂ ਰਾਮਦਾਸ ਅਠਾਵਲੇ ਕੇਂਦਰੀ ਰਾਜ ਮੰਤਰੀ ਪਹੁੰਚੇ। ਪੰਜਾਬ ਤੋਂ ਤਾਂ ਸਾਰੇ ਲੀਡਰ ਜਾ ਕੇ ਆਏ। ਇੱਕ ਤਰ੍ਹਾਂ ਨਾਲ ਪਰਿਵਾਰ ਦੇ ਲਈ ਇਨਸਾਫ ਦੀ ਵੀ ਮੰਗ ਕੀਤੀ ਜਾ ਰਹੀ ਹੈ, ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਦੇਸ਼ ਦੇ ਵਿੱਚ ਦਲਿਤਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ ਹੈ। ਪਰ ਉਹ ਤੋਂ ਬਾਅਦ ਇੱਕ ਹੋਰ ਅਪਡੇਟ ਭੁਪਿੰਦਰ ਇਹ ਆ ਗਈ ਕਿ ਇੱਕ ਇਸੇ ਕੇਸ ਦੇ ਨਾਲ ਸੰਬੰਧਿਤ ਇੱਕ ASI ਸੀਗੇ ਸੰਦੀਪ ਕੁਮਾਰ, ਅੱਜ ਉਹਨਾਂ ਨੇ ਵੀ ਖੁਦਕੁਸ਼ੀ ਕਰ ਲਈ। ਇਹ ਜਿਹੜੇ ASI ਸੀਗੇ, ਇਹ ਉਹ ਸੀਗੇ ਜਿਨ੍ਹਾਂ ਨੇ ਜਿਹੜੇ ਵਾਈ ਪੂਰਨ ਕੁਮਾਰ ਨੇ ADGP, ਉਹਨਾਂ ਦੇ ਗਨਮੈਨ ਨੂੰ ਗ੍ਰਿਫਤਾਰ ਕੀਤਾ ਸੀ ਭ੍ਰਿਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਤੇ ਕਿਹਾ ਗਿਆ ਸੀ ਕਿ ਜਿਹੜਾ ਗਨਮੈਨ ਹੈ ਉਹ ADGP ਦੇ ਲਈ ਰਿਸ਼ਵਤ ਇਕੱਠੀ ਕਰਦਾ ਸੀ।
ਜੀ।
ਹੁਣ ਉਹ ਕਹਿ ਰਿਹਾ ਹੈ ਕਿ ਇਹ ਜਿਹੜੇ ADGP ਸਾਹਿਬ ਸੀਗੇ ਇਹ ਭ੍ਰਿਸ਼ਟਾਚਾਰ 'ਚ ਇਨਵੋਲਵ ਸੀਗੇ। ਹੁਣ ਇਸ ਦੇ ਪਿੱਛੇ ਕੀ ਹੈ, ਰਾਜਨੀਤੀ ਹੈ, ਸਾਜ਼ਿਸ਼ ਹੈ, ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਪਰ ਕੇਸ ਦੇ ਵਿੱਚ ਟਵਿਸਟ ਜਿਹੜਾ ਹੈ ਉਹ ਇੱਕ ਵਾਰੀ ਜ਼ਰੂਰ ਆ ਗਿਆ ਹੈ, ਕਿਉਂਕਿ ਪਹਿਲਾਂ ਜਿੱਥੇ ਉਹਨਾਂ ਨੂੰ ਇਮਾਨਦਾਰ ਦੱਸਿਆ ਜਾ ਰਿਹਾ ਸੀ, ਹੁਣ ਦੂਜੀ ਧਿਰ ਕਹਿ ਰਹੀ ਹੈ ਕਿ ਨਹੀਂ ਜੀ ਉਹ ਇਮਾਨਦਾਰ ਨਹੀਂ ਸੀ, ਉਹ ਤਾਂ ਇੱਕ ਭ੍ਰਿਸ਼ਟ ਅਫਸਰ ਸੀਗੇ। ਤਾਂ ਇਸ ਵੇਲੇ ਕਿਉਂਕਿ PM Modi ਨੇ ਵੀ ਕੁਝ ਦਿਨਾਂ ਤੱਕ ਹਰਿਆਣੇ ਦਾ ਦੌਰਾ ਕਰਨਾ ਸੀ, ਉਹ ਵੀ ਇਸੇ ਕਰਕੇ ਕੈਂਸਲ ਹੋ ਗਿਆ, ਮੁਲਤਵੀ ਹੋ ਗਿਆ 17 ਅਕਤੂਬਰ ਨੂੰ, ਕਿਉਂਕਿ ਇੱਕ ਸਾਲ BJP ਸਰਕਾਰ ਦਾ ਹਰਿਆਣਾ ਦੇ ਵਿੱਚ ਪੂਰਾ ਹੋ ਰਿਹਾ ਹੈ। ਇਹਦੇ ਨਾਲ ਹੀ ਅੱਜ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੈ, ਉਹ ਵੀ ਪੰਜਾਬ ਦੌਰੇ ਤੇ ਆਏ, ਕਿਸਾਨਾਂ ਦੇ ਨਾਲ ਉਹਨਾਂ ਨੇ ਵੀ ਮੁਲਾਕਾਤ ਕੀਤੀ ਹੈ। ਤਾਂ ਇਹ ਸਾਰੀਆਂ ਅੱਜ ਦੀਆਂ ਜਿਹੜੀਆਂ ਮੇਨ ਸੁਰਖੀਆਂ ਨੇ ਪੰਜਾਬ ਦੀਆਂ ਉਹ ਇਹੀ ਨੇ।
ਜੀ, ਇੱਕ ਜੇ ਤੁਸੀਂ ਪੁਲਿਸ ਦਾ ਹੀ ਨਾਂ ਲਿਆ, ਉਹ ਆਪਣੇ ਪੱਤਰਕਾਰ ਨੇ ਮਿੰਟੂ ਗੁਰਸਰੀਆ, ਤੇ ਉਹਨਾਂ ਨੇ ਇੱਕ ਫੋਟੋ ਪਾਈ ਸੀ, ਖਬਰ ਵੀ ਲਿਖੀ ਹੈ, ਕੋਈ ਜਿਹੜੇ ਇਹਨਾਂ ਦੇ ਵਿੱਚ ਜੇਲ੍ਹਾਂ ਦੇ ਅੰਦਰ ਉਹ ਕੋਈ ਪੱਲੀ ਦੇ ਵਿੱਚ ਲੁਕੋ ਕੇ ਉਹ ਕੋਈ ਟੀਵੀ ਲੈ ਕੇ ਆ ਰਿਹਾ, ਵੀ ਸ਼ਾਇਦ ਉਹ ਪਹਿਲਾਂ LCD ਗਈ ਹੋਣੀ ਆ, ਉਹਦੇ ਵਿੱਚ ਕੋਈ ਮਾਲ ਪੱਤਾ ਭੇਜਿਆ ਹੋਣਾ, ਕੁਛ ਇਦਾਂ ਦੀ ਅਪਡੇਟ ਹੈ ਕੋਈ ਇਦਾਂ ਚੱਲਦਾ ਰਹਿੰਦਾ ਮੈਂ ਜੇਲ੍ਹਾਂ ਦੇ ਅੰਦਰ?
ਬਿਲਕੁਲ ਭੁਪਿੰਦਰ, ਦੇਖੋ ਜੇਲ੍ਹਾਂ ਦਾ ਜਿਹੜਾ ਸਿਸਟਮ ਹੈਗਾ ਏ ਉਹਨੂੰ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਤੋਂ ਵੀ ਸੁਧਾਰ ਨਹੀਂ ਹੋਇਆ, ਜਿਹੜੀਆਂ ਹੁਣ ਸਰਕਾਰਾਂ ਨੇ ਉਹ ਵੀ ਸੁਧਾਰ ਨਹੀਂ ਪਾਈਆਂ ਹੈਗੀਆਂ, ਕਿਉਂਕਿ ਜੇਲ੍ਹਾਂ ਦੇ ਵਿੱਚੋਂ ਇੱਕ ਤਾਂ ਨੈਕਸਸ ਬਹੁਤ ਵੱਡੇ ਪੱਧਰ ਤੇ ਚੱਲਦਾ ਹੈ ਤੇ ਜੇਲ੍ਹਾਂ ਜਿਹੜੀਆਂ ਨੇ ਪੰਜਾਬ ਦੀਆਂ ਉਹ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਅੱਡਾ ਨੇ। ਦੇਖੋ ਜਿਹੜੇ ਕਿਉਂਕਿ ਕ੍ਰਿਮੀਨਲ ਮਾਈਂਡਡ ਲੋਕ ਜ਼ਿਆਦਾਤਰ ਉੱਥੇ 70-80% ਹੁੰਦੇ ਨੇ ਤੇ ਉਹ ਨਸ਼ਾ ਪੱਤੇ ਦੇ ਵੀ ਆਦੀ ਹੁੰਦੇ ਨੇ, ਤੇ ਚਾਹੇ ਕੋਈ ਉਹ ਜਰਦੇ ਦੀ ਗੱਲ ਹੈ, ਕੋਈ ਭੁੱਕੀ ਫੀਮ ਦੀ ਗੱਲ ਹੈ, ਕੋਈ ਗੋਲੀਆਂ ਦੀ ਗੱਲ ਹੈ, ਉੱਥੇ ਜਾ ਕੇ ਇੱਕ ਜਿਹੜੀ 10 ਰੁਪਏ ਦੀ ਚੀਜ਼ ਹੈ ਉਹ ਸਮਝੋ ਕਿ 2000 ਦੀ ਹੋ ਜਾਂਦੀ ਹੈ। ਇੰਨਾ ਇੰਨਾ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਉੱਥੇ ਚੱਲਦਾ ਹੈਗਾ ਏ। ਜੇ ਤੁਸੀਂ ਚੰਗੀ ਰੋਟੀ ਖਾਣੀ ਹੈ, ਜੇਲ੍ਹ ਦੀ ਰੋਟੀ ਨਹੀਂ ਖਾਣੀ ਹੈਗੀ, ਤੁਸੀਂ ਆਪਣਾ ਸਮਾਨ ਮੰਗਾਉਣਾ, ਉਹ ਵੀ ਉੱਥੇ ਜਿਹੜਾ ਇਸ ਤਰੀਕੇ ਦੇ ਨਾਲ ਉਪਲਬਧ ਹੁੰਦਾ। ਮਤਲਬ ਜਿਹੜੇ ਇਹ ਮੰਨਿਆ ਜਾਂਦਾ ਹੈ ਕਿ ਜੇਲ੍ਹਾਂ ਦੇ ਵਿੱਚ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੈ, ਉਹ ਜਿਹੜੇ ਲੋਕ ਉੱਥੇ ਡਿਊਟੀ ਤੇ ਹੁੰਦੇ ਨੇ ਉਹੀ ਵਿੱਚ ਮਿਲੇ ਹੋਏ ਹੁੰਦੇ ਨੇ। ਬਹੁਤ ਵਾਰ ਅਜਿਹਾ ਹੁੰਦਾ ਹੈ, ਬਹੁਤ ਵਾਰ ਸਾਹਮਣੇ ਵੀ ਆਉਂਦੀਆਂ ਚੀਜ਼ਾਂ, ਬਹੁਤ ਵਾਰ ਲੁਕੀਆਂ ਵੀ ਰਹਿ ਜਾਂਦੀਆਂ। ਇਹ ਜੱਗ ਜ਼ਾਹਿਰ ਹੈਗਾ ਏ। ਇਹ ਜਿੰਨੇ ਵੀ ਲੋਕ ਜੇਲ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਜਿਨ੍ਹਾਂ ਦਾ ਵਾਹ ਵਾਸਤਾ ਪੈਂਦਾ ਏ, ਉਹ ਇਹ ਗੱਲ ਬਾਹਰ ਆ ਕੇ ਦੱਸਦੇ ਨੇ ਕਿ ਉੱਥੇ ਹਾਲਾਤ ਕੀ ਨੇ। ਭੁਪਿੰਦਰ, ਉਹਨੂੰ ਸੁਧਾਰ ਹੀ ਨਹੀਂ ਹੋਇਆ। ਤੇ ਅੱਜ ਵੀ ਉੱਥੇ ਜੇਲ੍ਹ ਦੇ ਵਿੱਚੋਂ ਈਜ਼ੀਲੀ ਫੋਨ, ਈਜ਼ੀਲੀ ਨਸ਼ਾ, ਈਜ਼ੀਲੀ ਨੈਟਵਰਕ, ਸਾਰਾ ਕੁਝ ਜਿਹੜਾ ਹੈ ਉਹ ਉਪਲਬਧ ਹੁੰਦਾ, ਕਿਉਂਕਿ ਜਦੋਂ ਰੇਡ ਹੋਣੀ ਹੈ ਉਸ ਤੋਂ ਪਹਿਲਾਂ ਹੀ ਪਤਾ ਲੱਗ ਜਾਣਾ, ਕਿਉਂਕਿ ਜਿਹੜੀ ਜੇਲ੍ਹ ਦੇ ਵਿੱਚ ਰੇਡ ਹੋਣੀ ਹੈ ਤਾਂ ਸਮਾਂ ਲੱਗਣਾ ਨਾ ਪਹੁੰਚਣ ਨੂੰ, ਕਿਸੇ ਵੀ ਬਾਹਰੋਂ ਅਧਿਕਾਰੀ ਨੇ ਕਿਸੇ ਨੇ ਆਉਣਾ, ਅੰਦਰ ਵਾਲੇ ਤਾਂ ਪਹਿਲਾਂ ਹੀ ਮਿਲੇ ਹੁੰਦੇ ਨੇ।
ਜੀ ਜੀ ਜੀ, ਸੋ ਬਹੁਤ ਬਹੁਤ ਧੰਨਵਾਦ।
ਜੀ